ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੇਂ ਵੀਡੀਓ 'ਚ, ਨਵੇਂ ਬਲੌਗ 'ਚ। ਉਮੀਦ ਕਰਦੀ ਹਾਂ ਸਾਰੇ ਤੰਦਰੁਸਤ ਹੋ, ਠੀਕ ਠਾਕ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਠੀਕ ਹੀ ਹਾਂ, ਇਸ ਠੀਕ ਦੀ ਦਾਸਤਾਨ ਥੋੜੀ ਅੱਗੇ ਤੋਂ ਦੱਸਦੀ ਹਾਂ। ਅੱਛਾ ਜੀ, ਕਈ ਦਿਨਾਂ ਤੋਂ ਭੱਜ ਨੱਠ ਦਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਹਨਾ, ਭੱਜ ਨੱਠ ਚੱਲ ਰਹੀ ਹੈ। ਮੈਂ ਕੱਪੜਿਆਂ ਦੇ ਰਿਗਾਰਡਿੰਗ ਸਾਰਿਆਂ ਨੂੰ ਸੂਟ ਸਾਟ ਦੇਣੇ ਹੁੰਦੇ ਆ ਟਾਈਮ ਤੇ, ਕਿਸੇ ਦੇ ਕੋਰੀਅਰ ਲਗਵਾਉਣੇ ਆ, ਕਿਸੇ ਦੀ ਦੁਪੱਟਾ ਮੈਚਿੰਗ, ਕਿਸੇ ਦਾ ਸੂਟ ਮੈਚਿੰਗ, ਤਰ੍ਹਾਂ ਤਰ੍ਹਾਂ ਦੇ ਆਰਡਰਸ ਆਉਂਦੇ ਆ ਤੇ ਬੜੀ ਹੀ ਭੱਜ ਦੌੜ ਚੱਲਦੀ ਆ। ਸੋ ਉਹਨਾਂ ਦੇ ਚੱਲਦਿਆਂ ਆਪਣਾ ਗੱਲਾਂ ਬਾਤਾਂ ਦਾ ਸਿਲਸਿਲਾ ਜਿਹੜਾ ਥੰਮ ਗਿਆ ਸੀਗਾ। ਬਹੁਤ ਸਾਰੀਆਂ ਚੀਜ਼ਾਂ ਦਿਮਾਗ ਵਿੱਚ ਚੱਲ ਰਹੀਆਂ ਸੀਗੀਆਂ। ਸੋਚਿਆ ਸੀਗਾ ਕਿ ਜਿਵੇਂ ਕੰਮ ਤੋਂ ਥੋੜਾ ਜਿਹਾ ਫ੍ਰੀ ਹੁੰਦੇ ਆ ਤੇ ਬੈਠ ਕੇ ਆਪਾਂ ਆਪਣੇ ਡੇਲੀ ਬੇਸਿਸ ਤੇ ਗੱਲਾਂ ਕਰਾਂਗੇ। ਜੋ ਆਪਣਾ ਮੇਨ ਵਿਸ਼ਾ ਸੀ ਇਸ ਤੋਂ ਪਹਿਲਾਂ, ਜੋ ਸਾਡੀ ਮੇਨ ਪ੍ਰੋਬਲਮ ਹੈ, ਜੋ ਰਿਐਲਿਟੀ ਹੈ ਸਾਡੀ, ਸਾਡੀਆਂ ਕੁੜੀਆਂ ਦੀ ਪ੍ਰੋਬਲਮ ਹੈ, ਉਹਨਾਂ ਤੇ ਡਿਸਕਸ ਕਰਾਂਗੇ। ਬਸ ਕੁਛ ਕੰਮ ਧੰਦਿਆਂ ਦੇ ਵਿੱਚ ਚੱਲਦੇ ਹੋਏ ਉਹ ਗੱਲਾਂ ਦੇ ਉੱਪਰ ਬਸ ਆਇਆ ਹੀ ਨਹੀਂ ਗਿਆ ਤੇ ਸੋਚਿਆ ਅੱਜ ਥੋੜੀ ਜਿਹੀ ਰੈਸਟ ਤੇ ਸੀਗੀ, ਹਾਲਾਂਕਿ ਰੈਸਟ ਨਹੀਂ ਹੋ ਪਾਈ ਹੈ ਮੇਰੇ ਤੋਂ, ਰੈਸਟ ਦੱਸਦੀ ਹਾਂ ਕਿਉਂ। ਤੇ ਸੋਚਿਆ ਕਿ ਚਲੋ ਜਿੰਨਾ ਟਾਈਮ ਰੈਸਟ ਕਰਦੀ ਹਾਂ ਓਨਾ ਚਿਰ ਤੁਹਾਡੇ ਨਾਲ ਗੱਲਬਾਤ ਕਰ ਲਈਏ। ਸ਼ਾਮ ਦੇ ਟਾਈਮ ਕੁਝ ਕੋਰੀਅਰ ਆਏ ਸੀਗੇ ਕੱਲ ਤੇ ਮੈਂ ਸੋਚਿਆ ਕਿ ਚਲੋ ਅੱਜ ਆਪਾਂ ਉਹਨਾਂ ਦੇ ਆਰਡਰ ਹੈ ਜਿਹੜੇ ਉਹਨਾਂ ਨੂੰ ਪਾਰਸਲ ਕਰਵਾ ਦਈਏ, ਕੋਰੀਅਰ ਕਰਵਾ ਦਈਏ ਜੋ ਆਰਡਰ ਆਏ ਹੋਏ ਆ। ਤੇ ਮੈਂ ਜੀ ਸ਼ਾਮ ਦੇ ਟਾਈਮ ਜੈਸਮੀਨ ਨੂੰ ਨਾਲ ਲੈ ਕੇ ਤੇ ਮੈਂ ਬਾਜ਼ਾਰ ਚਲੀ ਗਈ, ਕਿਉਂਕਿ ਜੈਸਮੀਨ ਨੇ ਆਪਣਾ ਕੁਝ ਕਰਾਫਟ ਦਾ ਸਮਾਨ ਵੀ ਲੈਣਾ ਸੀਗਾ। ਬੱਚਿਆਂ ਨੇ ਜੋ ਵੀ ਬਣਾਉਣਾ ਹੁੰਦਾ ਹੈ ਨਾ ਸਮਾਨ, ਤੇ ਉਹ ਲੈਣਾ ਸੀਗਾ। ਜੈਸਮੀਨ ਨੂੰ ਮੈਂ ਨਾਲ ਲੈ ਕੇ ਗਈ ਹਾਂ ਤੇ ਬਸ ਅਸੀਂ ਜਦੋਂ ਪੁਲ ਦੇ ਕੋਲੇ ਪਹੁੰਚੇ ਹਾਂ ਤਾਂ ਕੋਈ ਉੱਥੋਂ ਬਾਈਕ ਤੇ ਲੜਕਾ ਆਇਆ ਤੇ ਮੇਰੇ ਨਾਲ ਬੱਸ ਸੀਗੀ। ਬੱਸ ਦੇ ਨਾਲ ਜਦੋਂ ਉਹਨੇ ਬੱਸ ਨੂੰ ਕ੍ਰਾਸ ਕੀਤਾ ਤੇ ਉਹਨੇ ਸਾਹਮਣੇ ਨਹੀਂ ਦੇਖਿਆ ਕਿ ਮੈਂ ਤੇ ਜੈਸਮੀਨ ਅਸੀਂ ਖੜੇ ਹਾਂ, ਤੇ ਇੱਕਦਮ ਆ ਕੇ ਜਿਹੜਾ ਸਾਡੇ ਵਿੱਚ ਮੋਟਰਸਾਈਕਲ ਆਪਣਾ ਬਾਈਕ ਤੇ ਉਹ ਮਾਰਤੀ, ਕਿਉਂਕਿ ਉਹ ਆਪਣੇ ਆਪ ਨੂੰ ਬਚਾ ਰਿਹਾ ਸੀਗਾ ਤੇ ਉਸ ਬਚਾਉਣ ਦੇ ਚੱਕਰ ਵਿੱਚ ਉਹਨੇ ਸਾਡੇ ਵਿੱਚ ਉਹ ਜਿਹੜਾ ਬਾਈਕ ਹੈ ਆਪਣੀ ਠੋਕਤੀ ਤੇ ਸਾਨੂੰ ਮਤਲਬ ਸਾਡੇ ਵਿੱਚ ਬਾਈਕ ਮਾਰਨ ਤੋਂ ਬਾਅਦ ਉਹ ਇੱਕ ਮਿੰਟ ਵੀ ਨਹੀਂ ਰੁਕਿਆ ਔਰ ਉੱਥੋਂ ਫੌਰਨ ਭੱਜ ਗਿਆ। ਬੱਸ ਵਾਲਿਆਂ ਨੇ ਬੱਸ ਰੋਕੀ, ਕਾਫੀ ਉੱਥੋਂ ਨਿਕਲੇ ਜਿਵੇਂ ਮੁੰਡੇ ਉੱਤਰ ਜਾਂਦੇ ਹੈਗੇ ਕਿ ਇਹਦੀ ਗਲਤੀ ਸੀਗੀ, ਇਹਨੂੰ ਫੜੋ। ਮਤਲਬ ਉਹ ਭੱਜ ਗਿਆ, ਇੱਕ ਸੈਕਿੰਡ ਵੀ ਨਹੀਂ ਲਗਾਇਆ ਉਹਨੇ, ਪਿੱਛਾ ਭੌਂ ਕੇ ਵੀ ਨਹੀਂ ਦੇਖਿਆ ਕਿ ਅਸੀਂ ਡਿੱਗ ਗਏ ਆ, ਸਾਡੇ ਸੱਟ ਲੱਗੀ ਆ, ਮੇਰੇ ਨਾਲ ਬੱਚੀ ਸੀਗੀ ਜੈਸਮੀਨ ਦੇ ਸੱਟ ਲੱਗੀ ਆ, ਕੁਛ ਨਹੀਂ ਉਹਨਾਂ ਨੇ ਦੇਖਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਬਾਈਕ ਦਬਾ ਦੜਾ ਲਈ ਤੇ ਉਹ ਭੱਜ ਗਿਆ ਸਾਡੇ ਤੋਂ। ਮਤਲਬ ਹਵੜਾ ਦਵੜੀ ਦੇ ਵਿੱਚ ਬਾਈਕ ਦਾ ਨੰਬਰ ਵੀ ਨੋਟ ਨਹੀਂ ਹੋਇਆ, ਇੰਨਾ ਜਲਦਬਾਜ਼ੀ 'ਚ ਇੰਨਾ ਜਲਦੀ ਜਲਦੀ Accident ਹੋਇਆ ਕਿ ਪਤਾ ਹੀ ਨਹੀਂ ਚੱਲਿਆ।
ਕਿ ਉਹ ਕਿੱਧਰ ਨੂੰ ਗਿਆ, ਕਿੱਧਰੋਂ ਆਇਆ, ਮਤਲਬ ਵਾਵ ਰੋਲਾ ਹੀ ਬਣ ਗਿਆ। ਸੋ ਸੱਟਾਂ ਥੋੜ੍ਹੀਆਂ ਜਿਹੀਆਂ ਲੱਗੀਆਂ, ਚਲੋ ਬੱਚੀ ਦਾ ਬਚਾਅ ਹੋ ਗਿਆ। ਮੇਨ ਜੈਸਮੀਨ ਦੇ ਸੱਟ ਨਹੀਂ ਲੱਗੀਗੀ, ਮੇਨ ਮੇਰੀ ਬੱਚੀ ਦੇ ਕੋਈ ਬਾਹਲੀ ਸੱਟ ਨਹੀਂ ਲੱਗੀ। ਜੈਸਮੀਨ ਦੀ ਲੱਤ 'ਤੇ ਹਲਕਾ ਜਿਹਾ ਦਬਾਅ, ਜਿਵੇਂ ਸੱਟ ਦਬਾਅ ਵਾਲੀ ਹੁੰਦੀ ਹੈ, ਉਹ ਹੋਈ ਹੈ। ਜੈਸਮੀਨ ਦੇ ਟਕੋਰ ਕੀਤੀ ਹੈ, ਮੂਵ ਲਗਾਈ ਹੈ। ਖੁਦ ਵੀ ਮੈਂ ਡਾਕਟਰ ਨੂੰ ਨਹੀਂ ਦਿਖਾਇਆ। ਬਸ ਇਹੀ ਹੁੰਦਾ ਕਿ ਜਦੋਂ ਡਾਕਟਰ ਕੋਲ ਚਲੇ ਜਾਓ, ਡਾਕਟਰ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਐਕਸਰੇ ਬੋਲ ਦੇਣਗੇ, ਟੈਸਟ ਬੋਲ ਦੇਣਗੇ। ਸੋ ਮੈਂ ਇੰਨੇ ਤਾਮ ਝਾਮ 'ਚ ਨਹੀਂ ਪੈਂਦੀ ਹੁੰਦੀ, ਮੈਂ ਖੁਦ ਦੀ ਕੇਅਰ ਨਹੀਂ ਕਰਦੀ ਹਾਂ, ਜੋ ਕਿ ਗਲਤ ਹੈ। ਸਿਸਟਰ ਵੀ ਮੇਰੀ ਲੜ ਰਹੀ ਸੀ ਮੈਨੂੰ, ਭਾਬੀ ਵੀ ਲੜ ਰਹੀ ਸੀਗੀ ਕਿ ਤੁਸੀਂ ਪਹਿਲਾਂ ਡਾਕਟਰ ਨੂੰ ਦਿਖਾਓ, ਚੰਗੇ ਨੂੰ ਦਿਖਾਓ। ਸਿਸਟਰ ਤਾਂ ਮਤਲਬ ਦਸ ਵਾਰ ਫੋਨ ਕਰ ਚੁੱਕੀ ਹੈ ਕਿ ਡਾਕਟਰ ਕੋਲ ਜਾਣਾ ਹੈ, ਸੱਟ ਲੱਗੀ ਹੈ, ਡਾਕਟਰ ਕੋਲ ਜਾਣਾ। ਪਰ ਮੈਂ <laughs> ਦੋ ਦਿਨਾਂ ਤੋਂ ਇਹ ਚੀਜ਼ਾਂ ਅਵੋਇਡ ਕਰ ਰਹੀ ਹਾਂ। ਮਤਲਬ ਕਿ ਮੈਂ ਚੱਲ ਫਿਰ ਵਧੀਆ ਠੀਕ ਰਹੀ ਹਾਂ, ਕੋਈ ਪ੍ਰੋਬਲਮ ਨਹੀਂ, ਪਰ ਸੱਟਾਂ ਆਈਆਂ ਆਈਆਂ ਥੋੜ੍ਹੀਆਂ ਜਿਹੀਆਂ, ਤਕਲੀਫ ਤਾਂ ਹੈਗੀ ਹੈ, ਦਰਦ ਵੀ ਹੈਗਾ, ਤੁਰਨ ਫਿਰਨ ਵਿੱਚ, ਬੈਠਣ ਉੱਠਣ ਵਿੱਚ ਪ੍ਰੋਬਲਮ ਹੈਗੀ। ਜਿਹੜੀ ਸੱਟ ਹੈ ਮੇਨ ਮੇਰੀਆਂ ਮਤਲਬ ਲੱਤਾਂ ਦੇ ਉੱਪਰ ਹੀ ਆਈ ਹੋਈ ਹੈ, ਪੈਰਾਂ ਦੇ ਉੱਪਰ ਸੱਟ ਹੈ। ਕੋਈ ਮੇਰੇ ਵੈਸੇ ਬਚਾਅ ਹੋ ਗਿਆ, ਸਿਰ 'ਤੇ ਸੱਟ ਨਹੀਂ ਲੱਗੀਗੀ, ਸ਼ੋਲਡਰ ਥੋੜ੍ਹਾ ਜਿਹਾ ਨੀਚੇ ਲੱਗ ਗਿਆ, ਇਹ ਸਾਈਡ ਡਿੱਗ ਗਈ ਜਦੋਂ ਮੈਂ, ਇਹ ਸ਼ੋਲਡਰ ਦੇ ਵਿੱਚ ਵੀ ਮੇਰੇ ਪ੍ਰੋਬਲਮ ਹੈ ਹਲਕੀ ਜਿਹੀ, ਬਟ ਮੈਂ ਸੇਕ ਵਗੈਰਾ ਦੇ ਲਿਆ, ਠੀਕ ਹੋ ਗਈ ਹਾਂ, ਇਹਦੇ 'ਚ ਬਚਾਅ ਹੋ ਗਿਆ। ਸੱਟਾਂ ਵੀ ਮੈਂ ਤੁਹਾਨੂੰ ਅੱਗੇ ਵੀਡੀਓ ਬਣਾਈ ਹੈ, ਦਿਖਾ ਦੂੰਗੀ, ਕਿਉਂਕਿ ਪਤਾ ਕੀ ਹੈ, ਵੈਸੇ ਇੱਥੇ ਸਰਟੀਫਿਕੇਟ ਦੇਣ ਦੀ ਕਿਸੇ ਨੂੰ ਲੋੜ ਨਹੀਂ, ਪਰ ਕਈ ਲੋਕ ਕਹਿ ਦਿੰਦੇ ਆ ਵੈਸੇ ਹੀ ਵਿਊ ਲੈਣੇ ਸੀਗੇ, ਇੱਦਾਂ ਹੀ ਗੱਲ ਕਰਤੀ। ਮੈਂ ਸੱਟਾਂ ਵੀ ਦਿਖਾ ਦਿੰਦੀ ਹਾਂ ਕਿ ਮੇਰੇ ਕਿੰਨੀਆਂ ਵੱਜੀਆਂ ਹੋਈਆਂ, ਕਿਸ ਤਰ੍ਹਾਂ ਸੱਟਾਂ ਵੱਜੀਆਂ ਹੋਈਆਂ ਪੈਰਾਂ ਦੇ ਉੱਪਰ। ਕੁਛ ਕੁ ਸੱਟਾਂ ਹੁੰਦੀਆਂ ਜਿਹੜੀਆਂ ਆਪਾਂ ਹੈ ਨਾ ਨਹੀਂ ਦਿਖਾ ਸਕਦੇ ਹੁੰਦੇਗੇ ਕੁਛ ਕੁ ਜਗ੍ਹਾ 'ਤੇ। ਫਿਰ ਵੀ ਮੈਂ ਕੋਸ਼ਿਸ਼ ਕਰੂੰਗੀ ਜੋ ਮੇਰੇ ਗੋਡੇ ਦੇ ਉੱਪਰ ਸੱਟ ਲੱਗੀ ਹੈ, ਗੋਡੇ ਤੋਂ ਉੱਪਰ ਲੱਗੀ ਹੈ, ਗੋਡੇ ਦੀ ਸਾਈਡ 'ਤੇ ਲੱਗੀ ਹੈ, ਮੈਂ ਉਹ ਕੁਛ ਕੁ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾਊਂਗੀ ਕਿ ਸੱਟਾਂ ਲੱਗੀਆਂ। ਸੋ ਮਤਲਬ ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਕਿੰਨੇ ਵੀ ਅੱਛੇ ਡਰਾਈਵਰ ਹੋ, ਤੁਸੀਂ ਕਿੰਨੀ ਵੀ ਨਿਯਮ ਦੇ ਪਾਲਣ ਕਰਦੇ ਹੋ, ਟਰੈਫਿਕ ਨਿਯਮ ਦੇ, ਪਰ ਸਾਹਮਣੇ ਵਾਲੇ ਬੇਵਕੂਫ ਲੋਕਾਂ ਦੀ ਗਲਤੀ ਦਾ ਤੁਸੀਂ ਸ਼ਿਕਾਰ ਹੋ ਸਕਦੇ ਹੋ। ਸੋ ਰੋਡ ਦੇ ਉੱਪਰ ਆਪਣੀ ਸੇਫਟੀ, ਆਪਣੀ ਇਹਤਿਆਤ ਵਰਤ ਕੇ ਚੱਲਣਾ ਚਾਹੀਦਾ। ਸੋ ਲੈਸਨ ਸਿਖਾਉਂਦੀ ਹੈ ਹਰ ਸੱਟ, ਹਰ ਚੀਜ਼। ਸਭ ਦੁਨੀਆ ਦੇ ਵਿੱਚ ਜਦੋਂ ਵੀ ਸਾਡੇ ਨਾਲ ਕੋਈ ਘਟਨਾ ਹੁੰਦੀ ਹੈ ਨਾ, ਮੈਂ ਇੱਕ ਉਹ ਪਰਸਨ ਹੈ ਕਿ ਮੈਂ ਹਰ ਚੀਜ਼ ਤੋਂ ਸਿੱਖਦੀ ਹਾਂ, ਮੈਂ ਆਪਣੇ ਅੰਦਰ ਐਬਜ਼ੌਰਬ ਕਰਦੀ ਹਾਂ, ਮੈਂ ਸਿੱਖਦੀ ਹਾਂ ਚੀਜ਼ਾਂ ਨੂੰ। ਹਰ ਹਾਦਸੇ ਤੋਂ ਮੈਂ ਬਹੁਤ ਕੁਝ ਸਿੱਖਦੀ ਹਾਂ। ਇਸ ਹਾਦਸੇ ਨੇ ਵੀ ਮੈਨੂੰ ਬਹੁਤ ਕੁਝ ਸਿਖਾਇਆ ਹੈ। ਰੱਬ ਦਾ ਸ਼ੁਕਰ ਕਰਦੀ ਹਾਂ, ਮੈਨੂੰ ਕੋਈ ਸ਼ਿਕਵਾ, ਮੈਨੂੰ ਕੋਈ ਗਿਲਵਾ ਗਿਲਾ ਸ਼ਿਕਵਾ ਨਹੀਂ ਹੁੰਦਾ, ਮੈਨੂੰ ਨਾ ਹੀ ਕੋਈ ਸ਼ਿਕਾਇਤ ਹੁੰਦੀ ਹੈ ਕਿ ਮੇਰੇ ਨਾਲ ਇਹ ਹਾਦਸਾ ਹੋ ਗਿਆ। ਮੈਂ ਸਿੱਖਦੀ ਹਾਂ ਇਸ ਹਾਦਸੇ ਤੋਂ ਵੀ ਅੱਗੇ ਤੋਂ ਕਿਵੇਂ ਰਹਿਣਾ ਹੈ, ਅੱਗੇ ਤੋਂ ਕੀ ਧਿਆਨ ਰੱਖਣਾ ਹੈ, ਕੀ ਕੀ ਚੀਜ਼ਾਂ ਵਰਤਣੀਆਂ ਹੁੰਦੀਆਂ। ਸੋ ਧੰਨਵਾਦ ਕਰਦੀ ਹਾਂ ਰੱਬ ਦਾ ਕਿ ਸ਼ਾਇਦ ਕੁਛ ਲੋਕਾਂ ਦਾ ਦੰਦ ਹੋਣਾ ਕਿ ਆਪਣੇ ਬੱਚਿਆਂ ਨੂੰ ਰੋਟੀ ਖਵਾਉਣ ਲੱਗ ਗਈ ਚੰਗੀ, ਹੋ ਸਕਦਾ ਉਹਦਾ ਸੂਈ ਤੇ ਟਲ ਗਈ ਆ ਕੇ ਕਿ ਥੋੜ੍ਹੀਆਂ ਸੱਟਾਂ ਨਾਲ ਸਰ ਗਿਆ। ਇਹ ਸੱਟਾਂ ਨੂੰ ਮੈਂ ਸੱਟਾਂ ਗੌਲਦੀ ਵੀ ਨਹੀਂ। ਮੇਰਾ ਬੱਚਾ ਵੀ ਮੈਨੂੰ ਦੇਖ ਕੇ ਨਾ ਰੋਂਦਾ, ਮੇਰਾ ਨਵੀ ਕਹਿੰਦਾ ਮੰਮਾ ਬਹੁਤ ਸੱਟ ਹੈ, ਬਹੁਤ ਸੱਟ ਹੈ। ਤਾਂ ਮੈਂ ਮਤਲਬ ਬਿਲਕੁਲ ਵੀ ਸੀ ਵੀ ਨਹੀਂ ਕਰਦੀ, ਤਾਂ ਕਹਿੰਦਾ ਮੰਮਾ ਤੁਹਾਨੂੰ ਪੀ ਪੇਨ ਨਹੀਂ ਹੁੰਦਾ। ਕੀ ਦੱਸਾਂ ਉਸਨੂੰ ਕਿ ਮੈਨੂੰ ਇਹ ਛੋਟੀਆਂ ਛੋਟੀਆਂ ਸੱਟਾਂ ਥੋੜ੍ਹੀ ਦਰਦ ਦਿੰਦੀਆਂ, ਵੱਡੀਆਂ ਵੱਡੀਆਂ ਸੱਟਾਂ ਜਿਹੜੀਆਂ ਅੰਦਰ ਗੁੱਝੀਆਂ, ਜਿਨ੍ਹਾਂ ਦੀ ਕੋਈ ਮਰ੍ਹਮ ਪੱਟੀ ਨਹੀਂ। ਰੱਬ ਦਾ ਧੰਨਵਾਦ ਹੈ, ਵੱਡੀ ਸੱਟ ਤੋਂ, ਵੱਡੇ ਹਾਦਸੇ ਤੋਂ ਬਚਾ ਲਿਆ। ਚੰਗੇ ਕੀਤੇ ਕਰਮਾਂ ਦਾ, ਕਿਸੇ ਜਾਨਵਰਾਂ ਦੇ ਮੂੰਹ 'ਚ ਪਾਈ ਬੁਰਕੀ ਰੋਟੀ ਦਾ ਇਹ ਫਾਇਦਾ ਹੁੰਦਾ ਜੀ। ਆਹ ਹੁੰਦਾ ਤੁਹਾਡੀ ਅਸਲੀ ਕਿਸੇ ਕੀਤੇ ਹੋਏ ਚੰਗੇ ਕਰਮਾਂ ਦਾ ਨਤੀਜਾ ਕਿ ਤੁਸੀਂ ਐਡੇ ਵੱਡੇ ਹਾਦਸੇ ਦੇ ਵਿੱਚੋਂ ਤੰਦਰੁਸਤ ਬਚ ਜਾਂਦੇ ਹੋ। ਜਿਸ ਹਿਸਾਬ ਨਾਲ ਉਹ ਮੈਨੂੰ ਸਿੱਟ ਕੇ ਗਿਆ ਸੀ, ਫੇਟ ਮਾਰ ਕੇ ਗਿਆ ਸੀਗਾ, ਉਸ ਹਿਸਾਬ ਦੇ ਨਾਲ ਅਸੀਂ ਬੱਸ ਦੇ ਨੀਚੇ ਵੀ ਆ ਸਕਦੇ ਸੀ, ਕਿਉਂਕਿ ਪੀ ਆਰ ਟੀ ਸੀ ਬੱਸ ਬਿਲਕੁਲ ਸਾਡੇ ਨਾਲ ਇੰਨੀ ਫਾਸਟ ਸਪੀਡ ਤੇ ਲੰਘ ਰਹੀ ਸੀ। ਨਾਲ ਮੇਰੀ ਬੱਚੀ ਸੀ। ਜਿੰਨਾ ਹਾਦਸਿਆਂ ਤੋਂ ਸਾਨੂੰ ਡਰ ਲੱਗਦਾ ਹੈ ਨਾ ਬੱਚਿਆਂ ਦੇ ਨਾਲ, ਹੈ ਨਾ, ਉਹ ਚੀਜ਼ ਘਰ ਦੇ ਫੇਰ ਤੋਂ ਘਬਰਾ ਗਏ, ਸਭ ਦੇ ਘਰਦਿਆਂ ਨੂੰ ਚਿੰਤਾ ਹੋ ਜਾਂਦੀ ਹੈ, ਪੈਨਿਕ ਹੋ ਗਏ ਹੈ। ਮਾਸੀ ਨੂੰ ਤਾਂ ਮੈਂ ਦੱਸਿਆ ਹੀ ਨਹੀਂ ਸੀ, ਅੱਜ ਥੋੜ੍ਹਾ ਜਿਹਾ ਦੱਸਿਆ। ਉਸ ਦੀ ਘਬਰਾਹਟ ਦਾ ਤਾਂ ਕੋਈ ਟਿਕਾਣਾ ਹੀ ਨਹੀਂ। ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਫਿਕਰ ਕਰਦੇ, ਉਹਨਾਂ ਨੂੰ ਤੁਹਾਡੀ ਚਿੰਤਾ ਹੋ ਜਾਂਦੀ ਹੈ, ਉਹਨਾਂ ਦੇ ਫਿਰ ਧਿਆਨ ਵੀ ਬਹੁਤ ਥਾਈਂ ਜਾਂਦੇ ਆ, ਬਹੁਤ ਥਾਈਂ ਉਹਨਾਂ ਦੇ ਦਿਮਾਗ ਜਾਂਦੇ ਆ। ਪਰ ਘਰਦਿਆਂ ਨੂੰ ਮੈਂ ਹਮੇਸ਼ਾ ਹਿੰਮਤ ਦਿੰਦੀ ਹੁੰਦੀ ਹਾਂ, ਸਪੋਰਟ ਕਰਨ ਦੀ ਹੀ ਮੈਂ ਉਹਨਾਂ ਨੂੰ ਤੋਂ ਮੰਗ ਕਰਦੀ ਹੁੰਦੀ ਵੀ ਮੈਨੂੰ ਸਪੋਰਟ ਕਰਿਆ ਕਰੋ, ਡੇਗਿਆ ਨਾ ਕਰੋ। ਜੋ ਹੋਣਾ ਉਹ ਇਨਸਾਨ ਦੇ ਨਾਲ ਜਦੋਂ ਹੋਣਾ ਕੋਈ ਨਹੀਂ ਟਾਲ ਸਕਦਾ, ਨਾ ਤੁਹਾਡੀ ਆਪਣੀ ਸੇਫਟੀ, ਨਾ ਪੁਲਿਸ, ਨਾ ਕਾਨੂੰਨ, ਨਾ ਸਿਕਿਉਰਿਟੀ, ਕੁਛ ਨਹੀਂ ਹੋ ਸਕਦਾ। ਜਦੋਂ ਤੁਹਾਡੀ ਆ ਗਈ ਫਿਰ ਤੁਹਾਨੂੰ ਕੁਛ ਨਹੀਂ, ਤੇ ਜਦੋਂ ਤੁਹਾਨੂੰ ਪਰਮਾਤਮਾ ਨੇ ਰੱਖਣਾ ਤਾਂ ਫਿਰ ਤੁਹਾਨੂੰ ਕਿੰਨੇ ਵੀ ਮਾੜੇ ਤੋਂ ਮਾੜੇ ਹਾਲਾਤ ਤੁਹਾਡੀ ਕੰਢੇ ਤੇ ਖੜੀ ਮੌਤ ਕੋਲੋਂ ਵੀ ਤੁਹਾਨੂੰ ਕੱਢ ਕੇ ਬਚਾ ਕੇ ਲੈ ਆਊਗਾ। ਸੋ ਮੈਂ ਫਿਰ ਵੀ ਟਿਕੀ ਨਹੀਂ, ਭੱਜ ਨੱਠ ਕਰਦੀ ਹਾਂ, ਕੱਪੜੇ ਫਿਰ ਲੈ ਕੇ ਆਈ ਹਾਂ, ਕਾਰੀਗਰ ਕੋਲ ਫਿਰ ਜਾਣਾ ਪੈਂਦਾ, ਅਪ ਡਾਊਨ, ਮਤਲਬ ਸੂਟਾਂ ਦੇ ਜਿਨ੍ਹਾਂ ਦੇ ਮੇਰੀ ਜ਼ੁਬਾਨ ਕੀਤੀ ਹੁੰਦੀ ਹੈ ਕਿ ਮੈਂ ਸੂਟ ਤੁਹਾਨੂੰ ਦੇਣਾ ਹੈ, ਇਹਦਾ ਕੋਰੀਅਰ ਕਰਨਾ ਹੈ। ਸੋ ਮੈਂ ਫਿਰ ਵੀ ਭੱਜ ਨੱਠ ਕਰਦੀ ਤੁਰੀ ਫਿਰਦੀ ਹਾਂ, ਮੈਂ ਰੁਕੀ ਨਹੀਂ। ਸੋ ਤੁਹਾਡੇ ਸਾਰਿਆਂ ਦੇ ਪਿਆਰ ਦੁਆਵਾਂ ਦੇ ਸਦਕਾ ਮੈਂ ਸਾਰੇ ਕੰਮ ਕਰਦੀ ਹਾਂ। ਸੋ ਜ਼ਰੂਰੀ ਵੀ ਨੇ, ਕਿਉਂਕਿ ਇਹ ਸਾਰੇ ਟਾਈਮ 'ਤੇ ਤੁਹਾਨੂੰ ਕਰਕੇ ਦੇਣੇ ਆ। ਮੈਂ ਜੋ ਕੰਮ ਕਰ ਰਹੀ ਹਾਂ, ਮੈਂ ਮੇਰੇ ਬੱਚਿਆਂ ਦੇ ਲਈ ਕਰ ਰਹੀ ਹਾਂ। ਬੱਚਿਆਂ ਦੇ ਲਈ ਹਰ ਬੰਦਾ ਰੋਟੀ ਲਈ ਤੁਰਿਆ ਫਿਰਦਾ। ਸੋ ਜਿੰਨਾ ਤੋਂ ਸਾਨੂੰ ਆਸਾਂ ਤੇ ਉਮੀਦਾਂ ਟੁੱਟ ਜਾਂਦੀਆਂ, ਫਿਰ ਉਸ ਤੋਂ ਬਾਅਦ ਸਾਨੂੰ ਜ਼ਿੰਦਗੀ 'ਚ ਅੱਗੇ ਵਧਣਾ ਪੈਂਦਾ ਆਪਣੇ ਦਮ 'ਤੇ, ਆਪਣੇ ਬਲਬੂਤੇ 'ਤੇ, ਕਿਉਂਕਿ ਮੈਂ ਆਪਣੇ ਬੱਚੇ ਪਾਲਣੇ ਆ, ਤਾਂ ਫਿਰ ਉਹਨਾਂ ਲਈ ਮੈਨੂੰ ਭੱਜ ਦੌੜ, ਕੰਮ ਸਭ ਕਰਨਾ ਪਏਗਾ।
ਸੋ ਤੁਸੀਂ ਸਾਰੇ ਜਣੇ ਆਪਣਾ ਪਿਆਰ, ਆਪਣਾ ਸਪੋਰਟ ਹੈ ਜਿਹੜਾ ਉਹ ਬਣਾਈ ਰੱਖਿਓ, ਕਿਉਂਕਿ ਮੈਨੂੰ ਇੱਥੇ ਤੁਹਾਡੀ ਲੋੜ ਹੈ ਤੇ ਬਹੁਤ ਸਾਰੀਆਂ ਨੂੰ ਮੇਰੀ ਲੋੜ ਹੈ। ਜਦੋਂ ਮੈਨੂੰ ਫੋਨ ਕਾਲਸ ਆਉਂਦੇ ਨਾ, ਕਿਉਂਕਿ ਮੈਨੂੰ ਪਤਾ ਦਿਨ ਦੇ ਵਿੱਚ ਮੇਰੇ ਕੋਲੇ ਕਿਸ ਕਿਸ ਤਰ੍ਹਾਂ ਦੇ ਫੋਨ ਆਉਂਦੇ ਆ ਤੇ ਕਿਸ ਕਿਸ ਤਰ੍ਹਾਂ ਦੀਆਂ ਕੁੜੀਆਂ ਜੋ ਮੈਥੋਂ ਮਦਦ ਮੰਗਦੀਆਂ, ਮੈਥੋਂ ਇਮੋਸ਼ਨਲੀ ਸਪੋਰਟ ਮੰਗਦੀਆਂ। ਮੈਂ ਜਿੰਨੇ ਜੋਗੀ ਹਾਂ, ਮੈਂ ਉਹਨਾਂ ਨੂੰ ਸਟਰੋਂਗ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਉਹਨਾਂ ਨੂੰ ਇਮੋਸ਼ਨਲੀ ਸਟਰੋਂਗ ਬਣਾਉਂਦੀ ਹਾਂ, ਸਪੋਰਟ ਕਰਦੀ ਹਾਂ। ਮੈਂ ਜਿੰਨੇ ਜੋਗੀ ਹਾਂ, ਮੈਂ ਉਹਨਾਂ ਦੀ ਹੈਲਪ ਕਰਦੀ ਹਾਂ ਤੇ ਜਿੰਨੇ ਜੋਗੇ ਤੁਸੀਂ ਹੋ, ਤੁਸੀਂ ਮੇਰੀ ਸਪੋਰਟ ਕਰੋ। ਤੇ ਸਪੋਰਟ ਦਾ ਮਤਲਬ ਇਹ ਨਹੀਂ ਕਿ ਸਾਨੂੰ ਫਾਈਨੈਂਸ਼ੀਅਲੀ ਸਪੋਰਟ ਚਾਹੀਦੀ ਹੈ, ਸਾਨੂੰ ਸਪੋਰਟ ਚਾਹੀਦੀ ਹੈ ਸਾਡੇ ਕੰਮ ਨੂੰ ਐਪਰੀਸ਼ੀਏਟ ਕਰੋ, ਸਾਨੂੰ ਮੌਕਾ ਦਿਓ, ਸਾਡੇ ਕੰਮ ਨੂੰ ਐਪਰੀਸ਼ੀਏਟ ਕਰੋ, ਸਾਨੂੰ ਅੱਗੇ ਵਧਣ ਦੀ ਹਿੰਮਤ ਤੇ ਹੌਸਲਾ ਦਿਓ। ਸੋ ਜਿਹੜੇ ਸਾਡੀਆਂ ਲੱਤਾਂ ਖਿੱਚਦੇ ਨੇ, ਉਹਨਾਂ ਤੋਂ ਸਾਨੂੰ ਅੱਗੇ ਨਿਕਲਣ ਦੀ, ਇਗਨੋਰ ਕਰਨ ਦੀ ਸਾਨੂੰ ਤੁਹਾਡੇ ਤੋਂ ਪਾਵਰ ਮਿਲਦੀ ਹੈ, ਤਾਕਤ ਮਿਲਦੀ ਹੈ। ਜਿਹੜੇ ਵੀ ਸਾਨੂੰ ਪਿਆਰ ਕਰਦੇ ਆ, ਸਮਰਥਨ ਦਿੰਦੇ ਆ, ਸਪੋਰਟ ਕਰਦੇ ਆ, ਬੱਚਿਆਂ ਨੂੰ ਪਿਆਰ ਕਰਦੇ ਆ, ਬੱਚਿਆਂ ਦੀਆਂ ਮਜਬੂਰੀਆਂ, ਉਹਨਾਂ ਦੀ ਮਾਸੂਮੀਅਤ ਨੂੰ ਸਮਝਦੇ ਆ, ਮੇਰੀਆਂ ਜ਼ਿੰਮੇਵਾਰੀਆਂ, ਮੇਰੀਆਂ ਮਜਬੂਰੀਆਂ ਨੂੰ ਸਮਝਦੇ ਆ, ਜੋ ਮੇਰੇ ਕੰਮ ਨੂੰ ਸਲਾਹੁੰਦੇ ਆ, ਮੇਰੀ ਮਿਹਨਤ ਨੂੰ ਚਾਰ ਚੰਦ ਲਾਉਂਦੇ, ਮੇਰੀ ਮਿਹਨਤ ਦਾ ਮੁੱਲ ਮੋੜਦੇ ਆ। ਤੁਹਾਡੇ ਸਾਰਿਆਂ ਦੇ ਪਿਆਰ ਦੇ ਸਦਕਾ ਮੈਂ ਇੱਥੋਂ ਤੱਕ ਹੈ। ਅੱਗੇ ਵੀ ਬਹੁਤ ਕੁਝ ਕਰਨਾ ਆਪਾਂ, ਅੱਗੇ ਬਹੁਤ ਜਾਣਾ ਹੈ, ਬੜੇ ਸੁਪਨੇ ਨੇ ਅੱਗੇ ਮੇਰੇ, ਆਪਣੇ ਕੰਮ ਨੂੰ ਵਧਾਉਣਾ, ਇੱਕ ਨਾਮ ਦੇਣਾ, ਇੱਕ ਪਹਿਚਾਣ ਬਣਾਉਣੀ ਹੈ ਆਪਣੇ ਕੰਮ ਦੀ। ਸੋ ਇਹ ਸਾਰਾ ਕੁਝ ਤੁਹਾਡੇ ਪਿਆਰ ਤੇ ਤੁਹਾਡੇ ਸਪੋਰਟ ਦੇ ਸਦਕਾ ਹੀ ਹੋ ਸਕਦਾ ਹੈ। ਸੋ ਆਪਣਾ ਸਮਰਥਨ ਇਸੇ ਤਰ੍ਹਾਂ ਬਣਾਈ ਰੱਖਿਓ ਜੀ। ਮਿਲਦੇ ਹਾਂ ਆਪਾਂ ਫਿਰ ਨਵੀਂ ਵੀਡੀਓ, ਨਵੀਂ ਗੱਲਬਾਤ ਦੇ ਨਾਲ, ਤੇ ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਗੇ ਥੋੜੀ ਜਿਹੀ ਮੈਂ ਕਲਿੱਪ ਐਡ ਕਰ ਦੂੰਗੀ ਜਿਹੜੀਆਂ ਸੱਟਾਂ ਲੱਗੀਆਂ ਹੋਈਆਂ, ਕਿਉਂਕਿ ਕੁਛ ਕੁ ਹੁੰਦੇ ਆ ਜਿਨ੍ਹਾਂ ਨੂੰ ਸਬੂਤ ਤੇ ਪ੍ਰੂਫ ਨਾਲ ਚਾਹੀਦੇ ਹੁੰਦੇ ਆ। ਸੋ ਮਿਲਦੇ ਹਾਂ ਜੀ ਆਪਾਂ ਫਿਰ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਬਾਏ।